ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਆਈ ਹਾਂ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ। ਇੱਕ ਪ੍ਰੋਬਲਮ ਹੋ ਗਈ ਹੈ। ਲਗਾਈ ਸੀ ਮੈਂ ਕੱਪੜਿਆਂ ਵਾਲੀ ਮਸ਼ੀਨ ਔਰ ਰੱਬ ਜੀ, ਤੁਸੀਂ ਕਿਉਂ ਲਾਈਟ ਭੇਜ ਦਿੱਤੀ ਹੈ? ਸਾਰਾ ਕੰਮ ਠੱਪ ਹੋ ਗਿਆ ਹੁਣ ਮੇਰਾ। ਜਿੰਨੀ ਦੇਰ ਤੱਕ ਲਾਈਟ ਨਹੀਂ ਆਏਗੀ, ਓਨੀ ਦੇਰ ਤੱਕ ਕਲੋਥਿੰਗ ਮੇਰੇ ਵਾਸ਼ ਨਹੀਂ ਹੋਣਗੇ। ਤੇ ਥੋੜ੍ਹਾ ਜਿਹਾ ਤੁਹਾਨੂੰ ਝਾਤੀ ਮਰਵਾ ਦੇਵਾਂ। ਇਹ ਦੇਖੋ, ਇੱਥੋਂ ਸਟਾਰਟ ਹੁੰਦੇ ਹੁੰਦੇ ਉਹ ਕਿਚਨ ਤੱਕ ਗਏ ਹੋਏ ਨੇ ਤੇ ਕੁਛ ਹਜੇ ਵਾਸ਼ਿੰਗ ਵਾਸਤੇ ਮਸ਼ੀਨ 'ਚ ਹੈ। ਇੱਕ ਮੌਸਮ ਹੋ ਗਿਆ ਬਹੁਤ ਖਰਾਬ। ਕਿੱਥੇ ਕਿੱਥੇ ਮੌਸਮ ਖਰਾਬ ਹੋਇਆ ਹੈ, ਇਸ ਬਾਰੇ ਮੈਨੂੰ ਜਾਣਕਾਰੀ ਜ਼ਰੂਰ ਦੇਣਾ। ਬਟ ਅੰਮ੍ਰਿਤਸਰ ਦੇ ਵਿੱਚ ਮੌਸਮ ਬਿਲਕੁਲ ਖਰਾਬ ਚੱਲ ਰਿਹਾ ਹੈ, ਬਿਲਕੁਲ ਬਾਰਿਸ਼ ਦਾ ਮਾਹੌਲ ਬਣ ਰਿਹਾ ਹੈ ਔਰ ਬਾਰਿਸ਼ ਇੰਨੀ ਕੁ ਜ਼ਿਆਦਾ ਆ ਰਹੀ ਹੈ। ਰਾਤੀ ਮੈਕਸਿਮਮ 2:30 ਵਜੇ ਦੇ ਪਾਸ-ਪਾਸ ਬਾਰਿਸ਼ ਜਿਹੜੀ ਉਤਰ ਗਈ ਸੀ ਤੇ ਹਜੇ ਤੱਕ ਬਾਰਿਸ਼ ਚੱਲ ਰਹੀ ਹੈ। ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਆ ਰਹੀ ਹੈ, ਇਸ ਬਾਰੇ ਮੈਨੂੰ ਮੈਸੇਜ ਜ਼ਰੂਰ ਦੇਣਾ। ਅਸੀਂ ਸਭ ਤੋਂ ਪ੍ਰੋਪਰ ਟੈਰਿਸ ਤੇ ਆ ਚੁੱਕੇ ਹੋਏ ਹਾਂ। ਸੋਚਿਆ ਕਲੋਥਿੰਗ ਵਾਸ਼ ਕਰਦੇ ਕਰਦੇ ਹਲਕਾ ਜਿਹਾ ਇੱਕ ਵੀਡੀਓ ਮੈਂ ਰੈਡੀ ਕਰਾਂਗੀ, ਬਟ ਕਲੋਥਿੰਗ ਵਾਸ਼ਿੰਗ ਤੋਂ ਪਹਿਲਾਂ ਹੀ ਚੌਪਟ ਹੋ ਗਈ ਗੇਮ ਸਾਰੀ ਮੇਰੀ। ਹੁਣ ਰੱਬ ਜਾਣੇ, ਸੋਮਵਾਰ ਦਾ ਕੱਟ ਲੱਗ ਗਿਆ ਹੈ, ਪਤਾ ਨਹੀਂ ਲਾਈਟ ਆਵੇ ਕਿ ਨਾ ਆਵੇ, ਪਰ ਮੇਰੇ ਦਿਮਾਗ 'ਚ ਟੈਨਸ਼ਨ ਪੈ ਗਈ ਹੈ। ਤੁਸੀਂ ਮੰਨੋਗੇ ਨਹੀਂ, ਮੈਂ ਮਾਰਨਿੰਗ ਟਾਈਮ 6:30 ਵਜੇ ਦੀ ਉੱਠ ਕੇ ਸੋਚ ਰਹੀ ਹਾਂ ਵਾਸ਼ਿੰਗਸ ਕਰਦੀ ਹਾਂ, ਕਲੋਥ ਵਾਸ਼ਿੰਗਸ ਕਰਦੀ ਹਾਂ ਤੇ ਮੈਕਸਿਮਮ 10 ਵਜੇ ਦੇ ਪਾਸ-ਪਾਸ ਜਿਹੜਾ ਕਿ ਹੁੰਦਾ ਕੱਟ ਲੱਗਣਾ ਬੱਤੀ ਨੂੰ, ਉਹ ਤੇ ਲੱਗਾ ਨਹੀਂ। ਤੇ ਮੈਂ ਸੋਚਿਆ ਚਲ ਯਾਰ, ਅੱਜ ਨਹੀਂ ਲੱਗਣਾ, ਹੁਣ ਅੱਜ ਨਹੀਂ ਮੂਡ ਹੋਣਾ, ਤੇ ਚਲੋ ਜੀ ਅਸੀਂ 11 ਵਜੇ ਫਿਰ ਮੈਂ ਮਸ਼ੀਨ ਸਟਾਰਟਸ ਕਰ ਦਿੱਤੀ। ਹਜੇ ਮੈਂ ਇਹਦੀ ਪਹਿਲਾ ਬੁਰ ਵੀ ਨਹੀਂ ਆਇਆ ਕੱਪੜੇ ਦਾ ਤੇ ਲਾਈਟ ਚਲੇ ਗਈ ਹੈ। ਹੁਣ ਰੱਬ ਜਾਣੇ ਕਦੋਂ ਲਾਈਟ ਆਏਗੀ, ਕਦੋਂ ਮੇਰੇ ਕਲੋਥਿੰਗ ਵਾਸ਼ ਹੋਣਗੇ, ਨਹੀਂ ਵੀ ਹੋ ਪਾਉਣਗੇ, ਫਿਰ ਮੇਰੇ ਦਿਮਾਗ 'ਤੇ ਟੈਨਸ਼ਨ ਰਹਿਣੀ ਹੈ। ਯਾਰ, ਹਰ ਇੱਕ ਮਸਲਾ ਲੇਡੀਜ਼ ਦੇ ਨਾਲ ਹੀ ਕਿਉਂ ਹੈ? ਖਾਣਾ ਬਣਾਉਣਾ ਤਾਂ ਟੈਨਸ਼ਨ, ਸਫਾਈਆਂ ਕਰੋ ਤਦ ਟੈਨਸ਼ਨ, ਮੈਂ ਕਹਿੰਦੀ ਘਰ ਵਿੱਚ ਕੋਈ ਮਹਿਮਾਨ ਆ ਜਾਵੇ ਤਦ ਟੈਨਸ਼ਨ, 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 ਟੈਨਸ਼ਨ। ਕਦੀ ਆਪਣੇ ਲਈ ਵੀ ਮੈਂ ਸੋਚ ਕੇ ਦੇਖਿਆ। ਤੁਸੀਂ ਦੇਖੋ, ਇਸ ਟਾਈਮ ਮੈਂ ਆਪਣਾ ਐਪਰਨ ਬੰਨ੍ਹਿਆ ਹੋਇਆ, ਮੈਂ ਨਾ ਕਿਚਨ ਨੂੰ ਜਸਟ ਐਂਡ ਕਲੀਨ ਕਰਕੇ ਜਸਟ ਉੱਪਰ ਆਈ ਹਾਂ ਤੇ ਉੱਪਰ ਆ ਕੇ ਮੈਂ ਸੋਚਿਆ ਚਲ ਯਾਰ, ਮੈਂ ਨਾ ਵਾਸ਼ਿੰਗਸ ਕਰਦੀ ਹਾਂ, ਨਾਲ ਹਲਕਾ ਜਿਹਾ ਵੀਡੀਓ ਸਟਾਰਟ ਕਰ ਲੈਂਦੀ ਹਾਂ। ਦੇਖਿਆ ਜਾਵੇ ਤਾਂ ਮੇਰਾ ਕੱਲ੍ਹ ਦਾ ਵੀਡੀਓ ਨਹੀਂ ਪਿਆ ਔਰ ਪਰਸੋਂ ਦਾ ਵੀਡੀਓ ਪਿਆ ਸੀ ਕਿ ਨਹੀਂ ਪਿਆ ਸੀ, ਇਸ ਬਾਰੇ ਮੈਨੂੰ ਨਹੀਂ ਪਤਾ। ਮੈਨੂੰ ਲੱਗਦਾ ਪਿਆ ਸੀ, ਕਿਉਂਕਿ ਭਿੰਡੀਆਂ ਵਾਲੀ ਵੀਡੀਓ ਮੈਂ ਅਸੀਂ ਰੈਡੀ ਕੀਤੀ ਸੀ, ਭਿੰਡੀ ਸਬਜ਼ੀ ਨੂੰ ਲੈ ਕੇ।
ਤੇ ਬਾਕੀ ਦੇਖਿਆ ਜਾਵੇ, ਕੱਲ੍ਹ ਮੈਨੂੰ ਫੋਟੋ ਮੇਰਾ ਇੱਕ ਮੇਰੇ ਹਸਬੈਂਡ ਦੇ ਨਾਲ ਪਿਆ ਸੀ, ਅਰੁਣ ਧਵਨ ਦੇ ਨਾਲ, ਤੁਸੀਂ ਸਾਰੇ ਜਾਣਦੇ ਹੀ ਹੋ ਉਹਨਾਂ ਨੂੰ। ਤੇ ਮੈਨੂੰ ਕਹਿ ਰਹੇ ਸੀ ਕਿ ਮੈਮ, ਸਾਰਾ ਦਿਨ ਨਿਕਲ ਗਿਆ ਤੇ ਫੋਟੋ ਤੁਸੀਂ ਹੁਣ ਆਪਣੇ ਹਸਬੈਂਡ ਦੀ ਨਾਲ ਡਾਲੀ ਹੈ। ਤੇ ਤੁਹਾਨੂੰ ਦੱਸ ਦੇਵਾਂ ਜੀ, ਕੱਲ੍ਹ ਪਲੈਨਿੰਗ ਉਹ ਵੀ ਚੌਪਟ ਹੋ ਗਈ। ਅਰੁਣ ਦਾ ਬਰਥਡੇ ਸੀ ਔਰ ਸੈਲੀਬ੍ਰੇਟ ਨਹੀਂ ਕਰ ਪਾਏ। ਤੇ ਉਹਦੇ ਪਿੱਛੇ ਰੀਜ਼ਨ ਇਹੀ ਸੀ ਕਿ ਕੁਛ ਘਰ ਵਿੱਚ ਮਹਿਮਾਨ ਆਉਣ ਕਾਰਨ ਸਮਝ ਲਓ ਕਿ ਜਿਹੜੀ ਗੇਮ ਆ ਉਹ ਬਿਲਕੁਲ ਰਫ ਹੋ ਗਈ। ਨੰਬਰ 2 ਤੇ ਜਿਹੜਾ ਫੋਟੋਸ ਹੈ, ਉਹ ਮੇਰਾ ਫੋਟੋਸ ਬੜਾ ਹੀ ਪੁਰਾਣਾ ਹੈ, ਅੱਜ ਦਾ ਫੋਟੋਸ ਨਹੀਂ ਹੈ, ਮੇਰਾ ਬਹੁਤ ਪੁਰਾਣਾ ਫੋਟੋ ਹੈ। ਤੇ ਉਹੀਓ ਮੈਂ ਮਤਲਬ ਫੀਡਬੈਕ ਦੁਬਾਰਾ ਤੋਂ ਡਾਲ ਦਿੱਤਾ ਤਾਂ ਕਿ ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਨੂੰ ਪਤਾ ਲੱਗ ਜਾਵੇ ਅਰੁਣ ਧਵਨ ਜੀ ਦਾ ਬਰਥਡੇ ਹੈ। ਤੇ ਬਾਕੀ ਦੇਖਿਆ ਜਾਵੇ, ਸੋਚਿਆ ਸੀ ਬਰਥਡੇ ਸੈਲੀਬ੍ਰੇਟ ਕਰਾਂਗੇ, ਕਿਤੇ ਇੰਜੋਇਮੈਂਟ ਕਰਾਂਗੇ, ਜਾਵਾਂਗੇ, ਕਰਾਂਗੇ, ਬਟ ਯਾਰ ਹਮੇਸ਼ਾ ਲਾਈਫ ਦੇ ਵਿੱਚ ਇੱਕ ਚੀਜ਼ ਬਹੁਤ ਅਨਸਕਸੈਸਫੁਲ ਹੋ ਜਾਂਦੀ ਹੈ। ਜੋ ਇਨਸਾਨ ਸੋਚਦਾ ਹੈ ਉਹਦੇ ਨਾਲ ਉਹ ਚੀਜ਼ ਨਹੀਂ ਹੁੰਦੀ, ਤੇ ਜੋ ਨਾ ਸੋਚਿਆ ਹੋਵੇ ਸਭ ਕੁਝ ਹੋ ਜਾਂਦਾ ਹੈ। ਇਹ ਸਿਰਫ ਔਰ ਸਿਰਫ ਮੇਰੇ ਨਾਲ ਹੀ ਸਟੋਰੀ ਲਾਈਫ ਦੀ ਹੈ ਕਿ ਤੁਹਾਡੇ ਸਾਰਿਆਂ ਨਾਲ ਹੈ? ਇਸ ਬਾਰੇ ਮੈਨੂੰ ਕਮੈਂਟ ਜ਼ਰੂਰ ਕਰਨਾ, ਠੀਕ ਹੈ ਨਾ? ਸੋ ਬਾਕੀ ਦੇਖਿਆ ਜਾਵੇ, ਰੱਬ ਜੀ ਹੋਏ ਨੇ ਦਿਆਲ, ਬਹੁਤ ਜ਼ਿਆਦਾ ਬਾਰਿਸ਼ ਨੇ ਕਰ ਦਿੱਤਾ ਬਹੁਤ ਜ਼ਿਆਦਾ ਵਧੀਆ ਮੌਸਮ। ਤੇ ਦੇਖਿਆ ਜਾਵੇ, ਮੈਂ ਤੁਹਾਨੂੰ ਕੱਲ੍ਹ ਪਰਸੋਂ ਵੀ ਇੱਕ ਗੱਲ ਦੱਸੀ ਸੀ ਕਿ 2 ਦਿਨ 3 ਦਿਨ ਦੇ ਅੰਦਰ ਅੰਦਰ ਮੌਸਮ ਬਹੁਤ ਚੇਂਜ ਹੋ ਚੁੱਕਿਆ ਹੈ ਤੇ ਜਿਹੜਾ ਕਿ ਸਮਰ ਮੌਸਮ ਨਿਕਲ ਜਾ ਰਿਹਾ ਹੈ, ਵਿੰਟਰ ਮੌਸਮ ਦੀ ਤਿਆਰੀ ਪੂਰੀ ਪ੍ਰੋਪਰ ਹੋ ਰਹੀ ਹੈ। ਤੇ ਗੱਲਬਾਤ ਕਰਦੇ ਕਰਦੇ ਅਸੀਂ ਸੀੜੀਆਂ ਦੇ ਨੀਚੇ ਵੀ ਜਾ ਰਹੇ ਹਾਂ। ਤੇ ਬਾਕੀ ਮੈਂ ਤੁਹਾਨੂੰ ਇਸ ਲਈ ਵੀਡੀਓਜ਼ ਪਾਈ ਸੀ ਕਿ ਮੈਂ ਆਪਣੀ ਕਲੋਥਿੰਗ ਵਾਸ਼ਿੰਗ ਦੇ ਨਾਲ ਨਾਲ ਵੀਡੀਓ ਵੀ ਰੈਡੀ ਕਰਾਂਗੀ ਔਰ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨੂੰ ਬਾਰਿਸ਼ ਵਾਸਤੇ ਵੀ ਦੱਸਾਂਗੀ ਕਿ ਦੇਖੋ ਬਾਰਿਸ਼ ਦਾ ਮਾਹੌਲ। ਤੇ ਇਹ ਦੇਖੋ ਜੀ, ਪਿੱਛੇ ਆਪਣਾ ਜਿਹੜਾ ਕਿ ਪੈਲੀ ਦਾ ਦੇਖਿਆ ਜਾਵੇ ਸਰਕਲ ਪੁਆਇੰਟ ਬਣਾ ਦਿੱਤਾ ਹੋਇਆ ਹੈ। ਫਿਰ ਇੱਥੇ ਕੁਛ ਨਾ ਕੁਛ, ਕੁਛ ਨਾ ਕੁਛ ਖੇਤੀਬਾੜੀ ਕੁਛ ਉਗੇਗੀ। ਕੀ ਉਗਾਉਣਗੇ, ਕੀ ਨਹੀਂ ਉਗਾਉਣਗੇ, ਇਹ ਤੇ ਸਿਰਫ ਉਹਨਾਂ ਨੂੰ ਹੀ ਪਤਾ ਹੁੰਦਾ ਜਿਨ੍ਹਾਂ ਦੇ ਜ਼ਮੀਨ ਦੇ ਰਿਲੇਟਡ ਸਭ ਕੁਛ ਹੋਇਆ ਹੋਵੇ। ਸਾਡੇ ਵਰਗਿਆਂ ਨੂੰ ਤਾਂ ਸਿਰਫ ਦੇਖਣਾ ਹੀ ਆਉਂਦਾ ਤੇ ਪੁੱਛਣਾ ਆਉਂਦਾ ਜਾਂ ਬੋਲਣਾ ਆਉਂਦਾ, ਠੀਕ ਹੈ ਨਾ? ਸੋ ਬਾਕੀ ਕਲੋਥਿੰਗ ਰਹਿ ਗਈ ਜੇ ਮੇਰੀ ਅਨਕੰਪਲੀਟ, ਮੈਨੂੰ ਲੱਗਦਾ ਨਹੀਂ ਹੋ ਪਾਏਗੀ ਕੰਪਲੀਟ। ਰੱਬ ਜੀ ਕਰੋ ਮਿਹਰ ਮੇਰੇ ਤੇ, ਤੇ ਲਾਈਟ ਆਵੇ ਜਲਦੀ ਜਲਦੀ। ਬਾਕੀ ਇਹ ਦੇਖੋ ਜੀ ਰੂਮ, ਇਸ ਰੂਮ ਨੂੰ ਤੁਸੀਂ ਬਹੁਤ ਵਾਰ ਦੇਖ ਚੁੱਕੇ ਹੋ, ਹੈ ਨਾ, ਬਹੁਤ ਵਾਰ। ਤੇ ਇਹ ਦੇਖੋ ਗੁੱਗੂ ਦੇ ਕਿੰਨੇ ਸਾਰੇ ਟੈਡੀ ਹੈ। ਤੇ ਦੇਖਣ ਵਾਲੇ ਨੇ ਕਹਿਣਾ, ਕੀ ਗੱਲ, ਬੱਚੇ ਨੂੰ ਟੈਡੀ ਨਹੀਂ ਲੈ ਕੇ ਦਿੰਦੇ? ਬੱਚਾ ਫਿਰ ਕੜਛੀਆਂ ਚਿਮਚਿਆਂ ਨਾਲ ਹੀ ਲੱਗਾ ਰਹਿੰਦਾ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਜੀ, ਇਹ ਪਿੱਛੇ ਜਿਹੜਾ ਸਟਾਲ ਲੱਗਾ ਹੋਇਆ, ਬਿਲਕੁਲ ਗੁੱਗੂ ਦਾ ਸਟਾਲ ਹੈ, ਗੁੱਗੂ ਦੇ ਟੈਡੀ ਹੈ। ਬਟ ਗੁੱਗੂ ਸਾਡੀ ਨੂੰ ਇਹੋ ਜਿਹੀ ਆਦਤ ਹੈ, ਉਹਨੇ ਕੜਛੀਆਂ, ਚਿਮਚੇ, ਪਲੇਟਾਂ, ਕੜਾਹੀਆਂ ਨਾਲ ਖੇਲਣ ਦਾ ਉਹਨੂੰ ਬਹੁਤ ਸ਼ੌਂਕ ਹੈ। ਤੇ ਬਾਕੀ ਜੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣਾ ਆਪਣੇ ਘਰ ਵਧੀਆ ਰਹੋ, ਤੰਦਰੁਸਤ ਰਹੋ, ਠੀਕ ਠਾਕ ਰਹੋ, ਹੈਪੀ ਹੈਪੀ ਰਹੋ, ਜਿੱਥੇ ਜਿੱਥੇ ਵੀ ਹੋ ਤੁਸੀਂ ਪਰਿਵਾਰ ਸਮੇਤ ਸਭ ਵਧੀਆ ਰਹੋ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਿੱਚ ਰੱਖੇ। ਬਾਕੀ thank you so much Monika ਦੇ ਚੈਨਲ ਨੂੰ ਬਹੁਤ ਸਾਰਾ ਪਿਆਰ ਕਰਨ ਲਈ, ਬਹੁਤ ਸਾਰਾ ਸਪੋਰਟ ਕਰਨ ਲਈ।
ਤੇ ਸੋਚਿਆ ਚਲੋ ਜੀ, ਮੈਂ ਹਲਕਾ ਜਿਹਾ ਵੀਡੀਓ ਬਣਾ ਕੇ ਆਪਣੇ ਪਰਿਵਾਰ ਫੇਸਬੁੱਕ ਨਾਲ ਸਾਂਝ ਕਰਦੀ ਹਾਂ ਗੱਲਬਾਤ ਨੂੰ ਲੈ ਕੇ। ਤੇ ਜਿਸ ਕਾਰਨ ਸਾਂਝ ਤਾਂ ਗੱਲਬਾਤ ਵੀਡੀਓ ਤਾਂ ਹੋ ਗਈ, ਬਟ ਇਹ ਚੀਜ਼ ਦੀ ਟੈਨਸ਼ਨ ਪੈ ਗਈ, ਪਤਾ ਨਹੀਂ ਕੱਪੜੇ ਧੁੱਪ ਪਾਉਣਗੇ ਕਿ ਨਹੀਂ ਧੁੱਪ ਪਾਉਣਗੇ। ਤੇ ਅੱਗੇ ਰੱਬ ਰਾਖਾ, ਜਿਸ ਤਰ੍ਹਾਂ ਵੀ ਹੈ। ਬਾਕੀ ਨੀਚੇ ਦੀ ਕਲੀਨਿੰਗ ਜਿਹੜੀ ਅੱਜ ਫੈਰੀ ਆ, ਫੈਰੀ ਨੂੰ ਥੋੜ੍ਹਾ ਹਲਕਾ ਜਿਹਾ ਛੁੱਟੀ ਸੀ ਤੇ ਫੈਰੀ ਨੂੰ ਮੈਂ ਕਿਹਾ, ਫੈਰੀ ਪਲੀਜ਼ ਯਾਰ, ਤੁਸੀਂ ਹਲਕਾ ਜਿਹਾ ਆਪਣਾ ਜੋ ਵੀ ਹੈ ਨੀਚੇ ਦਾ ਕਲੀਨਿੰਗ ਕਰ ਦੇਵੋ ਤੇ ਉੱਪਰ ਦਾ ਮੈਂ ਸੰਭਾਲ ਲੈਂਦੀ ਹਾਂ। ਉੱਪਰ ਦਾ ਸੰਭਾਲਣ ਤੋਂ ਪਹਿਲਾਂ ਹੀ ਵਿਗੜ ਗਿਆ ਤੇ ਸੰਭਾਲਣਾ ਕੀ ਹੈ ਕੁਛ ਵੀ, ਠੀਕ ਹੈ ਨਾ? ਬਿਲਕੁਲ ਲਾਈਟ ਗਈ ਔਰ ਕੰਮ ਠੱਪਟ ਹੋ ਗਿਆ ਮੇਰਾ, ਪਤਾ ਤੁਹਾਨੂੰ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੀ ਹਾਂ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਤੇ ਮੁਹੱਬਤ ਸਪੋਰਟ ਕਰਦੇ ਰਹੋ ਤੇ ਆਪਣੀ Monika Dhawan ਨੂੰ ਵੀ। <laughs> So okay, take care.